ਬਾਲੀਵੁੱਡ ਦੇ ਡਾਇਰੈਕਟਰ ਇਮਤਿਆਜ਼ ਅਲੀ ਵੱਲੋਂ ਬਣਾਈ ਪ੍ਰਾਪੇਗੰਡਾ ਫਿਲਮ ਚਮਕੀਲੇ ਤੋਂ ਮਗਰੋਂ ਕਈ ਬੰਦਿਆਂ ਨੇ ਚਮਕੀਲੇ ਨੂੰ ਜਨਾਨੀਆਂ ਦਾ ਰੋਲ ਮਾਡਲ ਦੱਸਿਆ ਤੇ ਕਈਆਂ ਨੇ ਉਹਨੂੰ ਦਲਿਤਾਂ ਦਾ ਰੋਲ ਮਾਡਲ ਬਣਾਤਾ। ਪਰ ਕੀ ਚਮਕੀਲਾ ਇਹ ਸਾਰੇ ਕੁਝ ਦੇ ਵਿੱਚੋਂ ਕੁਝ ਸੀ? ਚਮਕੀਲੇ ਦੇ ਗਾਏ ਗੀਤ ਜਿਹੜੇ ਨੇ, ਉਹ ਅੱਜ ਵੀ ਸਮਾਜ ਦੇ ਵਿੱਚ ਪ੍ਰਵਾਨ ਨਹੀਂ ਹੁੰਦੇ। ਇਕੱਲੇ ਚਮਕੀਲੇ ਦੇ ਗੀਤ ਪ੍ਰਵਾਨ ਨਹੀਂ ਹੁੰਦੇ, ਬਹੁਤ ਸਾਰੇ ਹੋਰ ਚਮਕੀਲੇ ਦੇ ਸਮਕਾਲੀ ਤੇ ਅੱਜ ਦੇ ਦੌਰ ਦੇ ਗਾਇਕ ਵੀ ਹੈਗੇ ਆ ਜਿਨ੍ਹਾਂ ਦੇ ਗੀਤ ਸਮਾਜਿਕ ਗੀਤ ਨਹੀਂ ਸਮਝੇ ਜਾਂਦੇ। ਕੁਝ ਬੰਦਿਆਂ ਦਾ ਇਹਦੇ ਤੇ ਦਲੀਲ ਇਹ ਹੁੰਦੀ ਆ ਕਿ ਸਾਡੇ ਸੱਭਿਆਚਾਰ ਦਾ ਇਹ ਸਾਰਾ ਕੁਝ ਹਿੱਸਾ ਰਿਹਾ। ਆਮ ਤੌਰ ਤੇ ਆਪਾਂ ਵੇਖਿਆ ਵੀ ਕਈ ਫੈਮਿਨਿਸਟ ਜਨਾਨੀਆਂ ਜਾਂ ਕਈ ਲਿਬਰਲ ਜਿਹੇ ਬੰਦੇ ਜਿਹੜੇ ਨੇ, ਇਹ ਦਲੀਲ ਦੇ ਦਿੰਦੇ ਆ ਕਿ ਤੁਹਾਡੇ ਆਪਣੇ ਸੱਭਿਆਚਾਰ ਦੇ ਵਿੱਚ ਵੀ ਇਹ ਸਾਰਾ ਕੁਝ ਪਿਆ ਹੋਇਆ, ਤੁਸੀਂ ਕਦੀ ਆਪਣੀਆਂ ਮਾਵਾਂ ਦੀਆਂ, ਭੈਣਾਂ ਦੀਆਂ ਬੋਲੀਆਂ ਨਹੀਂ ਸੁਣੀਆਂ ਕਿ ਉਹ ਕਿੰਨੀਆਂ ਅਸ਼ਲੀਲ ਬੋਲੀਆਂ ਪਾਉਂਦੀਆਂ। ਆਪਾਂ ਇਹਦੇ ਵਿੱਚ ਡਿਟੇਲ 'ਚ ਗੱਲ ਕਰਾਂਗੇ ਕਿ ਉਹ ਬੋਲੀਆਂ ਤੇ ਚਮਕੀਲੇ ਦੀ ਗਾਇਕੀ ਜਿਹੜੀ ਸੀ, ਕੀ ਉਹਨਾਂ ਨੂੰ ਇੱਕ ਥਾਂ ਤੇ ਰੱਖ ਕੇ ਵੇਖਿਆ ਜਾ ਸਕਦਾ? ਕੰਨ ਰਸ ਬੰਦੇ ਦੀਆਂ ਪ੍ਰਵਿਰਤੀਆਂ ਦਾ ਮੁੱਢ ਤੋਂ ਹਿੱਸਾ ਰਿਹਾ। ਕਿਸੇ ਨੂੰ ਅਸ਼ਲੀਲ ਗੀਤਾਂ ਦਾ ਕੰਨ ਰਸ ਆ, ਕਿਸੇ ਨੂੰ ਬੋਲੀਆਂ ਦਾ ਕੰਨ ਰਸ ਆ, ਕਿਸੇ ਨੂੰ ਸੱਭਿਆਚਾਰਕ ਗੱਲਾਂ ਦਾ ਕੰਨ ਰਸ ਆ, ਕਿਸੇ ਨੂੰ ਚੁਗਲੀਆਂ ਦਾ ਕੰਨ ਰਸ ਆ, ਕਿਸੇ ਨੂੰ ਕਲਾਸੀਕਲ ਮਿਊਜ਼ਿਕ ਦਾ ਕੰਨ ਰਸ ਆ ਤੇ ਕਿਸੇ ਨੂੰ ਬਾਣੀ ਦਾ ਕੰਨ ਰਸ ਵੀ ਹੋ ਸਕਦਾ। ਸਾਰੇ ਬੰਦਿਆਂ ਨੂੰ ਇੱਕੋ ਜਿਹਾ ਕੰਨ ਰਸ ਹੋਵੇ, ਇਹ ਜ਼ਰੂਰੀ ਨਹੀਂ ਹੁੰਦਾ। ਜਿਸ ਤਰੀਕੇ ਨਾਲ ਚਮਕੀਲੇ ਵਾਲੀ ਫਿਲਮ ਦੇ ਵਿੱਚ ਇਹ ਪੋਰਟਰੇ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿ ਕਿਸੇ ਟਾਈਮ ਦੇ ਉੱਤੇ ਸਾਰਾ ਪੰਜਾਬ ਹੀ ਉਹਨੂੰ ਸੁਣ ਰਿਹਾ ਹੈ, ਕਿਸੇ ਟਾਈਮ ਦੇ ਉੱਤੇ ਜਨਾਨੀਆਂ ਵੀ ਉਹਨੂੰ ਸੁਣ ਰਹੀਆਂ ਸੀ। ਜਦੋਂ ਪੰਜਾਬ ਦੇ ਵਿੱਚ ਦੁਗਾਣਾ ਗਾਇਕੀ ਨਹੀਂ ਆਈ, ਜਦੋਂ ਪੰਜਾਬ ਦੇ ਵਿੱਚ ਆਮ ਤੌਰ ਤੇ ਟੇਪ ਰਿਕਾਰਡਾਂ ਹੋਣੀਆਂ ਸ਼ੁਰੂ ਨਹੀਂ ਹੋਈਆਂ, ਉਹਦੇ ਤੋਂ ਪਹਿਲਾਂ ਪੰਜਾਬ ਦੇ ਪੁਆਧ ਦੇ ਵਿੱਚ ਤੇ ਮਾਲਵੇ ਦੇ ਵਿੱਚ ਨਚਾਰ ਹੁੰਦੇ ਸੀ। ਉਹ ਨਚਾਰ ਲੋਕਾਂ ਦਾ ਮਨੋਰੰਜਨ ਕਰਦੇ ਹੁੰਦੇ ਸੀ। ਉਹਨਾਂ ਨਚਾਰਾਂ ਦੇ ਵਿੱਚ ਜਨਾਨੀਆਂ ਨਹੀਂ ਹੁੰਦੀਆਂ, ਬੰਦੇ ਹੀ ਜਿਹੜੇ ਸੀ ਉਹ ਜਨਾਨੀਆਂ ਦਾ ਰੋਲ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਟੇਪ ਰਿਕਾਰਡਾਂ ਆ ਗਈਆਂ, ਟੇਪ ਰਿਕਾਰਡਾਂ ਦੇ ਵਿੱਚ ਗਾਣੇ ਰਿਕਾਰਡ ਹੋਣੇ ਸ਼ੁਰੂ ਹੋ ਗਏ ਤੇ ਉਹਨਾਂ ਰਿਕਾਰਡਾਂ ਦੇ ਦੌਰਾਨ ਕਈ ਬਹੁਤ ਸੋਹਣੇ ਗਾਣੇ ਵੀ ਰਿਕਾਰਡ ਹੋਏ, ਜਿਨ੍ਹਾਂ ਦੇ ਵਿੱਚ ਜਿਵੇਂ ਮੁਹੰਮਦ ਰਫੀ ਦਾ ਇੱਕ ਗਾਣਾ, ਮੁਹੰਮਦ ਰਫੀ ਤੇ ਸ਼ਮਸ਼ਾਦ ਬੇਗਮ ਦਾ ਤੇਰੀ ਕਣਕ ਦੀ ਰਾਖੀ ਮੁੰਡਿਆ ਵੇ ਮੈਂ ਨਾ ਬਹਿੰਦੀ। ਇੱਦਾਂ ਦੇ ਜਿਹੜੇ ਸਾਫ਼ ਸੁਥਰੇ ਗਾਣੇ ਆ, ਉਹ ਅੱਜ ਵੀ ਚੱਲਦੇ, ਵਿਆਹਾਂ 'ਚ ਵੀ ਚੱਲਦੇ, ਘਰਾਂ 'ਚ ਵੀ ਚੱਲਦੇ ਆ। ਪਰ ਇਹਦੇ ਨਾਲ ਨਾਲ ਜਿਹੜੇ ਅਸ਼ਲੀਲ ਕੰਨ ਰਸ ਰੱਖਣ ਦਾ ਸਵਾਦ ਰੱਖਣ ਵਾਲੇ ਬੰਦੇ ਸੀ, ਉਹਨਾਂ ਨੇ ਦੁਗਾਣੇ ਗਾਇਕੀ ਦੇ ਵਿੱਚ ਵੀ ਇੱਦਾਂ ਦੇ ਗੀਤ ਲਿਆਉਣੇ ਸ਼ੁਰੂ ਕਰਤੇ। ਉਹ ਗੀਤਾਂ ਨੂੰ ਸੁਣਨ ਵਾਲਾ ਵੀ ਇੱਕ ਸੈਕਸ਼ਨ ਹੈਗਾ ਸੀ ਜਿਹੜਾ ਅੱਜ ਵੀ ਐਗਜ਼ਿਸਟ ਕਰਦਾ। ਹਰ ਬੰਦੇ ਦੇ ਵਿੱਚ ਕਿਤੇ ਨਾ ਕਿਤੇ ਉਹਦੇ ਆਪਣੇ ਇੱਕ ਨਿੱਜੀ ਸਰਕਲ ਦੇ ਵਿੱਚ ਇੱਦਾਂ ਦੀਆਂ ਪ੍ਰਵਿਰਤੀਆਂ ਹੁੰਦੀਆਂ, ਇੱਦਾਂ ਦਾ ਕੰਨ ਰਸ ਹੁੰਦਾ ਜਿੱਥੇ ਉਹ ਅਸ਼ਲੀਲ ਗੱਲਾਂ ਬਾਤਾਂ ਕਰ ਲੈਂਦਾ, ਪਰ ਜ਼ਰੂਰੀ ਨਹੀਂ ਹੁੰਦਾ ਕਿ ਉਹ ਬੰਦਾ ਉਹ ਗੱਲਾਂ ਬਾਤਾਂ ਜਨਤਕ ਰੂਪ ਦੇ ਵਿੱਚ ਵੀ ਕਰੇ। ਸੋ ਚਮਕੀਲੇ ਵਰਗੇ ਗਾਇਕਾਂ ਨੂੰ ਲੋਕਾਂ ਨੇ ਆਪਣੀਆਂ ਗੱਡੀਆਂ ਦੇ ਵਿੱਚ, ਟਰੱਕਾਂ ਦੇ ਵਿੱਚ ਜਾਂ ਮੋਟਰਾਂ ਤੇ ਸੁਣਨਾ ਸ਼ੁਰੂ ਕਰਤਾ, ਪਰ ਉਹਨਾਂ ਨੂੰ ਕਦੀ ਵੀ ਆਪਣੇ ਘਰ ਦੀਆਂ ਗੱਲਾਂ ਬਾਤਾਂ ਦਾ ਹਿੱਸਾ ਨਹੀਂ ਬਣਾਇਆ, ਆਪਣੇ ਵਿਆਹਾਂ ਦੇ ਵਿੱਚ ਚੱਲਦੀਆਂ ਬੋਲੀਆਂ ਦਾ, ਆਪਣੇ ਵਿਆਹਾਂ ਦੇ ਵਿੱਚ ਚੱਲਦੇ ਗੀਤਾਂ ਦਾ ਹਿੱਸਾ ਨਹੀਂ ਬਣਾਇਆ। ਕੁਝ ਲੋਕਾਂ ਦਾ ਇੱਥੇ ਦਲੀਲ ਹੁੰਦੀ ਆ ਵੀ ਜਿਹੜੀਆਂ ਬੋਲੀਆਂ ਪੈਂਦੀਆਂ ਪਰਿਵਾਰਾਂ ਦੇ ਵਿੱਚ, ਉਹ ਵੀ ਅਸ਼ਲੀਲ ਹੁੰਦੀਆਂ।
ਜਦੋਂ ਤੋਂ ਆਪਣੇ ਸਾਹਮਣੇ ਲੱਚਰਤਾ ਲਫ਼ਜ਼ ਆਉਣ ਲੱਗਾ ਕਿ ਸੱਭਿਆਚਾਰ ਦੇ ਵਿੱਚ ਲੱਚਰਤਾ ਆ ਗਈ, ਸੱਭਿਆਚਾਰ ਦੇ ਵਿੱਚ ਇੱਦਾਂ ਹੋ ਗਿਆ, ਇਹ ਗਾਇਕੀ ਦੇ ਦੌਰ ਤੋਂ ਬਾਅਦ ਦੀਆਂ ਗੱਲਾਂ ਨੇ। ਉਹਦੇ ਤੋਂ ਪਹਿਲਾਂ ਕਦੇ ਵੀ ਇੱਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ ਕਿ ਸਾਡੇ ਸੱਭਿਆਚਾਰ ਦੇ ਵਿੱਚ ਲੱਚਰਤਾ, ਕਿਉਂਕਿ ਲੱਚਰਤਾ ਨੂੰ ਕਦੇ ਵੀ ਜਨਤਕ ਰੂਪ ਦੇ ਵਿੱਚ ਨਹੀਂ ਦਿਖਾਇਆ ਜਾਂਦਾ। ਜੇ ਨਚਾਰਾਂ ਨੂੰ ਵੇਖਣ ਸੁਣਨ ਵਾਲੇ ਬੰਦੇ ਆਪਣੇ ਦਾਇਰੇ ਦੇ ਵਿੱਚ ਨਚਾਰਾਂ ਨੂੰ ਵੇਖ ਸੁਣ ਲੈਂਦੇ ਸੀ, ਉਹ ਆਪਣੀ ਸਪੇਸ ਦੇ ਵਿੱਚ ਬਹਿ ਕੇ ਉਹ ਕੰਮ ਕਰਦੇ ਸੀ, ਉਹ ਜਨਾਨੀਆਂ ਨਾਲ ਬਹਿ ਕੇ ਉਹ ਕੰਮ ਨਹੀਂ ਕਰਦੇ ਹੁੰਦੇ, ਜਨਾਨੀਆਂ ਨਾਲ ਇਕੱਠੇ ਬਹਿ ਕੇ ਨਚਾਰਾਂ ਨੂੰ ਨਹੀਂ ਵੇਖਦੇ ਹੁੰਦੇ। ਜਨਾਨੀਆਂ ਜਦੋਂ ਆਪਣੀਆਂ ਬੋਲੀਆਂ ਪਾਉਂਦੀਆਂ ਸੀ ਤੇ ਉਹ ਬੋਲੀਆਂ ਦੇ ਵਿੱਚ ਕੋਈ ਮੁੰਡਾ ਉਹਨਾਂ ਦੇ ਕੋਲ ਬਰਦਾਸ਼ਤ ਨਹੀਂ ਹੁੰਦਾ। ਉਹ ਜੇ ਕੋਈ ਮੁੰਡਾ ਉੱਥੇ ਛੋਟੀ ਉਮਰ ਦਾ ਵੀ ਆ ਜਾਂਦਾ ਹੁੰਦਾ ਤੇ ਉਹਨੂੰ ਬੇਇੱਜ਼ਤ ਕਰਕੇ ਉੱਥੋਂ ਤੋਰ ਦਿੰਦੀਆਂ ਹੁੰਦੀਆਂ ਸੀ ਕਿ ਸਾਡੀ ਸਪੇਸ ਆ, ਇੱਥੇ ਤੂੰ ਨਹੀਂ ਖੜ੍ਹ ਸਕਦਾ, ਤੂੰ ਸਾਡੇ ਨੇੜੇ ਖੜ੍ਹ ਕੇ ਇਹ ਬੋਲੀਆਂ ਨਹੀਂ ਸੁਣ ਸਕਦਾ। ਸੋ ਲੱਚਰਤਾ ਲਫ਼ਜ਼ ਉਦੋਂ ਹੋਂਦ ਦੇ ਵਿੱਚ ਆਇਆ ਜਦੋਂ ਬੰਦਿਆਂ ਤੇ ਜਨਾਨੀਆਂ ਨੇ ਇਕੱਠਿਆਂ ਬਹਿ ਕੇ ਇਹ ਕੰਮ ਕਰਨਾ ਸ਼ੁਰੂ ਕਰਤਾ। ਉਹਦੇ ਤੋਂ ਪਹਿਲਾਂ ਸੱਭਿਆਚਾਰ ਦੇ ਵਿੱਚ ਲੱਚਰਤਾ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਹੁਣ ਬਾਲੀਵੁੱਡ ਵਰਗੀਆਂ ਜਿਹੜੀਆਂ ਵੱਡੀਆਂ ਇੰਡਸਟਰੀਜ਼ ਨੇ ਜਾਂ ਜਿੰਨਾ ਵੀ ਲਿਬਰਲ ਗੈਂਗ ਆ, ਫੈਮਿਨਿਸਟ ਜਨਾਨੀਆਂ ਨੇ, ਇਹਨਾਂ ਦਾ ਇਸ ਚੀਜ਼ 'ਤੇ ਜ਼ੋਰ ਲੱਗਾ ਹੋਇਆ ਕਿ ਸਮਾਜ ਦੇ ਵਿੱਚ ਹਰ ਮਾੜੀ ਤੋਂ ਮਾੜੀ ਜਿਹੜੀ ਪ੍ਰਵਿਰਤੀ ਆ ਬੰਦੇ ਦੇ ਅੰਦਰ, ਉਹਨੂੰ ਜਸਟੀਫਿਕੇਸ਼ਨ ਦਵਾਈ ਜਾਵੇ, ਉਹਨੂੰ ਪ੍ਰਵਾਨਗੀ ਦਵਾਈ ਜਾਵੇ। ਆਮ ਤੌਰ ਤੇ ਗਾਇਕਾਂ, ਗੀਤਕਾਰਾਂ ਤੇ ਫਿਲਮਾਂ ਬਣਾਉਣ ਵਾਲਿਆਂ ਵੱਲੋਂ ਇਹ ਦਲੀਲ ਦਿੱਤੀ ਜਾਂਦੀ ਆ ਕਿ ਅਸੀਂ ਤਾਂ ਉਹੀ ਚੀਜ਼ ਵਿਖਾਉਂਦੇ ਆ ਜੋ ਸਮਾਜ ਦੇ ਵਿੱਚ ਚੱਲਦੀ ਆ। ਗਾਇਕ ਕਹਿ ਦਿੰਦੇ ਨੇ ਕਿ ਅਸੀਂ ਉਹ ਗਾਉਂਦੇ ਆ ਜੋ ਸੁਣਨਾ ਚਾਹੁੰਦੇ ਆ ਲੋਕ। ਫਿਲਮਾਂ ਵਾਲੇ ਕਹਿ ਦਿੰਦੇ ਆ ਅਸੀਂ ਸਮਾਜ ਦਾ ਸ਼ੀਸ਼ਾ ਵਾਂ, ਜੋ ਸਮਾਜ ਦੇ ਵਿੱਚ ਚੱਲਦਾ ਅਸੀਂ ਉਹੀ ਚੀਜ਼ ਲੋਕਾਂ ਦੇ ਅੱਗੇ ਰੱਖਦੇ ਆ, ਅਸੀਂ ਉਹੀ ਚੀਜ਼ ਲੋਕਾਂ ਨੂੰ ਵਿਖਾਉਂਦੇ ਆ। ਸੋ ਆਮ ਹੀ ਧਾਰਨਾ ਬਣੀ ਹੋਈ ਆ ਕਿ ਗੀਤ, ਫਿਲਮਾਂ ਜਿਹੜੇ ਨੇ ਜਾਂ ਆਰਟ ਜਿਹੜਾ ਵਾ ਉਹ ਸਮਾਜ ਦਾ ਸ਼ੀਸ਼ਾ ਹੁੰਦਾ ਤੇ ਸਮਾਜ ਨੂੰ ਸੇਧ ਦੇਣ ਵਾਸਤੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦਿਖਾਈਆਂ ਜਾਂਦੀਆਂ ਨੇ। ਮੰਨ ਲਓ ਵੀ ਸਮਾਜ ਦੇ ਵਿੱਚ ਆਪਣੇ 'ਚ ਬਹੁਤ ਕੁਝ ਚੰਗਾ ਮਾੜਾ ਵਾਪਰਦਾ, ਜੇ ਸਮਾਜ ਦੇ ਵਿੱਚ ਵਾਪਰਦੀ ਹਰ ਮਾੜੀ ਘਟਨਾ ਦੇ ਉੱਤੇ ਫਿਲਮ ਬਣਾਉਣ ਲੱਗ ਪਈਏ ਆਪਾਂ, ਤੇ ਕੀ ਉਹਦੇ ਨਾਲ ਸਮਾਜ ਨੂੰ ਕੋਈ ਚੇਤਨਤਾ ਆਜੂ, ਉਹਦੇ ਨਾਲ ਸਮਾਜ ਨੂੰ ਕੋਈ ਸਮਝ ਆਜੂ ਕਿ ਇਹ ਚੀਜ਼ ਗਲਤ ਹੋ ਰਹੀ ਆ ਤੇ ਇਹ ਫਿਲਮ ਵੇਖਣ ਤੋਂ ਬਾਅਦ ਸਾਡੇ ਅੰਦਰ ਅਸੀਂ ਸੁਧਾਰ ਲਿਆਉਣਾ ਕਿ ਘੱਟੋ ਘੱਟ ਅਸੀਂ ਇਹ ਕੰਮ ਨਹੀਂ ਕਰਨਾ। ਮਿਸਾਲ ਦੇ ਤੌਰ ਤੇ ਜੇ ਮੰਨ ਲਓ ਵੀ ਆਪਾਂ ਕੋਈ ਬੰਦਾ ਸਮਾਜ ਦੇ ਵਿੱਚ ਜਨਤਕ ਰੂਪ ਦੇ ਵਿੱਚ ਕੋਈ ਅਸ਼ਲੀਲ ਕੰਮ ਕਰਨ ਡਿਆ, ਕੋਈ ਗਲਤ ਕੰਮ ਕਰਨ ਡਿਆ, ਕੋਈ ਦੂਜਾ ਬੰਦਾ ਉਹਦੀ ਵੀਡੀਓ ਬਣਾ ਲੈਂਦਾ। ਹੁਣ ਵੀਡੀਓ ਬਣਾਉਣ ਵਾਲਾ ਬੰਦਾ ਉਹ ਬੰਦੇ ਦੀ ਵੀਡੀਓ ਬਣਾ ਕੇ ਪਬਲਿਕ ਕਰ ਦਿੰਦਾ। ਪਬਲਿਕ ਕਰਨ ਤੋਂ ਬਾਅਦ ਕੀ ਉਹ ਬੰਦੇ ਦਾ ਮਕਸਦ ਇਹ ਹੀ ਕਿ ਇਹ ਬੰਦੇ ਦੀ ਵੀਡੀਓ ਮੈਂ ਇਸ ਕਰਕੇ ਬਣਾਈ ਆ ਕਿ ਤੁਸੀਂ ਇਹ ਕੰਮ ਨਾ ਕਰੋ? ਨਾ ਤਾਂ ਉਹ ਬੰਦੇ ਦਾ ਮਕਸਦ ਇਹ ਹੀ ਤੇ ਨਾ ਹੀ ਵੇਖਣ ਵਾਲਿਆਂ ਦਾ ਮਕਸਦ ਇਹ ਹੀ। ਵੇਖਣ ਵਾਲਿਆਂ ਵੀ ਅੱਖਾਂ ਦਾ ਰਸ ਲਿਆ, ਕੰਨ ਦਾ ਰਸ ਲਿਆ, ਵੀਡੀਓ ਬਣਾਉਣ ਵਾਲੇ ਨੇ ਵੀ ਆਪਣੀਆਂ ਅੱਖਾਂ ਦਾ ਤੇ ਕੰਨ ਦਾ ਰਸ ਲਿਆ। ਜਿਹੜਾ ਅਸ਼ਲੀਲ ਕੰਮ ਕਰਨ ਵਾਲਾ ਬੰਦਾ ਸੀ ਉਹ ਹੋਰ ਵੱਧ ਬਦਨਾਮ ਹੋ ਗਿਆ। ਪਰ ਕੀ ਇਹਦੇ ਨਾਲ ਸਮਾਜ ਦੇ ਵਿੱਚ ਕੋਈ ਸੁਧਾਰ ਆਇਆ? ਨਹੀਂ। ਇਸੇ ਤਰੀਕੇ ਨਾਲ ਫਿਲਮਾਂ ਨੇ। ਫਿਲਮਾਂ ਬਾਰੇ ਗੈਂਗਸ ਆਫ ਵਾਸੇਪੁਰ ਫਿਲਮ ਦੇ ਵਿੱਚ ਇੱਕ ਬੜਾ ਸੋਹਣਾ ਡਾਇਲੌਗ ਵਰਤਦਾ ਵਾ ਕਿ ਜਦੋਂ ਤੱਕ ਹਿੰਦੁਸਤਾਨ ਦੇ ਵਿੱਚ ਸਿਨੇਮਾ ਵਾ, ਉਦੋਂ ਤੱਕ ਲੋਕ ਬੇਵਕੂਫ ਬਣਦੇ ਰਹਿਣਗੇ। ਇਹ ਬੜੀ ਵੱਡੀ ਸੱਚਾਈ ਆ। ਫਿਲਮਾਂ ਵਾਲੇ, ਗੀਤਾਂ ਵਾਲੇ, ਗਾਇਕ ਜਿਹੜੇ ਨੇ ਉਹ ਇਹ ਚੀਜ਼ ਨੂੰ ਆਧਾਰ ਬਣਾ ਕੇ, ਇਸ ਗੱਲ ਨੂੰ ਆਧਾਰ ਬਣਾ ਕੇ ਕਿ ਅਸੀਂ ਤਾਂ ਉਹੀ ਚੀਜ਼ ਵਿਖਾ ਰਹੇ ਹਾਂ ਜੋ ਸਮਾਜ ਦੇ ਵਿੱਚ ਵਾਪਰਦੀ ਆ, ਇਹ ਚੀਜ਼ ਨੂੰ ਆਧਾਰ ਬਣਾ ਕੇ ਆਪਣਾ ਕਾਰੋਬਾਰ ਕਰਦੇ ਆ।
ਬੰਦੇ ਦੇ ਮਨ ਦੇ ਵਿੱਚ ਕਈ ਵਾਰੀ ਬਹੁਤ ਅਸ਼ਲੀਲ ਕਿਸਮ ਦੇ ਖਿਆਲ ਵੀ ਆਉਂਦੇ ਆ, ਇਦਾਂ ਦੇ ਖਿਆਲ ਵੀ ਆਉਂਦੇ ਆ ਜਿਹੜੇ ਅਸੀਂ ਆਪਣੇ ਤੋਂ ਬਗੈਰ ਕਿਸੇ ਦੂਜੇ ਬੰਦੇ ਦੇ ਨਾਲ ਸਾਂਝੇ ਨਹੀਂ ਕਰ ਸਕਦੇ ਹੁੰਦੇ। ਪਰ ਕੀ ਉਹਨਾਂ ਸਾਰਿਆਂ ਖਿਆਲਾਂ ਦੇ ਉੱਤੇ ਫਿਲਮਾਂ ਬਣਨ ਲੱਗ ਪੈਣ ਤੇ ਕੀ ਸਾਡਾ ਸਮਾਜ ਜਿਹੜਾ ਵਾ ਇਹ ਇਦਾਂ ਦਾ ਰਹੂਗਾ? ਸਮਾਜ ਦਾ ਢਾਂਚਾ ਜਿਹੜਾ ਉਹ ਤਹਿਸ ਨਹਿਸ ਹੋ ਜਾਊਗਾ, ਜਿਹੜੀ ਰਿਸ਼ਤਿਆਂ ਦੀ ਪਵਿੱਤਰਤਾ ਵਾ ਉਹ ਬਿਲਕੁਲ ਖਤਮ ਹੋ ਜਾਊਗੀ ਜੇਕਰ ਅਸੀਂ ਆਪਣੇ ਮਨ ਦੇ ਵਿੱਚ ਆਉਂਦੇ ਹਰ ਖਿਆਲ ਦੇ ਉੱਤੇ ਫਿਲਮ ਬਣਾਉਣ ਲੱਗ ਪਈਏ। ਤੇ ਇਸੇ ਤਰੀਕੇ ਨਾਲ ਗੀਤ ਨੇ, ਗਾਇਕ, ਗੀਤਕਾਰ, ਫਿਲਮਾਂ ਬਣਾਉਣ ਵਾਲੇ ਇਸ ਗੱਲ ਦੀ ਜਸਟੀਫਿਕੇਸ਼ਨ ਲੈਂਦੇ ਆ ਵੀ ਅਸੀਂ ਤਾਂ ਸਮਾਜ ਦੇ ਵਿੱਚ ਜੋ ਕੁਝ ਚੱਲਦਾ ਵਾ ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਨ ਡਏ ਆ। ਇਹਦੇ ਪਿੱਛੇ ਉਹਨਾਂ ਦਾ ਮਕਸਦ ਸਮਾਜ ਨੂੰ ਸੁਧਾਰਨਾ ਨਹੀਂ ਹੁੰਦਾ, ਇਹਦੇ ਪਿੱਛੇ ਉਹਨਾਂ ਦਾ ਮਕਸਦ ਨਿਰੋਲ ਸਿਰਫ ਤੇ ਸਿਰਫ ਪੈਸਾ ਕਮਾਉਣਾ ਹੁੰਦਾ। ਸਾਡੀ ਜ਼ਿੰਦਗੀ 'ਚ ਬਹੁਤ ਸਾਰੇ ਇਦਾਂ ਦੇ ਕੰਮ ਹੁੰਦੇ ਆ ਜਿਹੜੇ ਅਸੀਂ ਜਨਤਕ ਰੂਪ ਦੇ ਵਿੱਚ ਨਹੀਂ ਕਰਦੇ, ਜਿਹੜੇ ਅਸੀਂ ਪਰਦੇ ਪਿੱਛੇ ਕਰਦੇ ਆ। ਬੰਦਾ ਜਨਤਕ ਰੂਪ ਦੇ ਵਿੱਚ ਨਹਾਉਂਦਾ ਨਹੀਂ ਆ, ਬੰਦਾ ਜਨਤਕ ਰੂਪ ਦੇ ਵਿੱਚ ਕੁਦਰਤੀ ਕਿਰਿਆ ਨਹੀਂ ਕਰਦਾ, ਬੰਦਾ ਆਪਣੇ ਜੀਵਨ ਸਾਥੀ ਦੇ ਨਾਲ ਆਪਣੇ ਨਿੱਜੀ ਪਲ ਜਿਹੜੇ ਉਹ ਜਨਤਕ ਰੂਪ 'ਚ ਨਹੀਂ ਬਿਤਾਉਂਦਾ। ਇਸੇ ਤਰੀਕੇ ਨਾਲ ਜੇ ਕਿਸੇ ਬੰਦੇ ਨੂੰ ਚਮਕੀਲੇ ਵਰਗੇ ਜਾਂ ਹੋਰ ਕਿਸੇ ਗਾਇਕ ਨੂੰ ਸੁਣਨ ਦੀ ਤਲਬ ਹੈਗੀ ਆ, ਉਹਦਾ ਕੰਨ ਰਸ ਹੈਗਾ ਵਾ, ਤੇ ਉਹ ਜਨਤਕ ਰੂਪ 'ਚ ਨਹੀਂ ਸੁਣਦਾ, ਉਹ ਪ੍ਰਾਈਵੇਟ ਦੇ ਵਿੱਚ ਸੁਣ ਲੈਂਦਾ। ਜਿਵੇਂ ਕਿ ਆਪਾਂ ਆਪਣੇ WhatsApp group ਬਣੇ ਹੁੰਦੇ ਆ, ਮੰਨ ਲਓ ਸਾਡਾ ਪਰਿਵਾਰ ਦਾ WhatsApp group ਆ, ਸਾਡੇ ਯਾਰਾਂ ਦੋਸਤਾਂ ਦਾ WhatsApp group ਆ। ਅਸੀਂ ਜਿਹੜੀਆਂ ਸਿਆਣੀਆਂ ਗੱਲਾਂ ਪਰਿਵਾਰ ਦੇ WhatsApp group 'ਚ ਕਰਦੇ ਆ, ਉਹ ਆਪਣੇ ਯਾਰਾਂ ਦੋਸਤਾਂ ਵਾਲੇ ਗਰੁੱਪ ਦੇ ਵਿੱਚ ਨਹੀਂ ਕਰਦੇ। ਯਾਰਾਂ ਦੋਸਤਾਂ ਵਾਲੇ ਗਰੁੱਪ ਦੇ ਵਿੱਚ ਕਈ ਵਾਰ ਬੰਦਾ ਅਸ਼ਲੀਲ ਗੱਲਾਂ ਵੀ ਕਰ ਲੈਂਦਾ। ਹੁਣ ਬਾਲੀਵੁੱਡ ਵਾਲਿਆਂ ਵਰਗਿਆਂ ਦਾ ਜਾਂ ਜਿਹੜੇ ਅਜੋਕੇ ਸਮੇਂ ਦੇ ਜਿਹੜੇ ਲਿਬਰਲ ਨੇ, ਲਿਬਰਲ ਗੈਂਗ ਆ, ਇਹਨਾਂ ਦਾ ਇਹ ਗੱਲ ਤੇ ਜ਼ੋਰ ਲੱਗਾ ਹੁੰਦਾ। ਉਹ ਤੁਹਾਨੂੰ ਇਹ ਨਹੀਂ ਕਹਿਣਗੇ ਵੀ ਤੁਸੀਂ ਜਿਹੜੀਆਂ ਸਿਆਣੀਆਂ ਗੱਲਾਂ ਆਪਣੇ ਟੱਬਰ ਦੇ WhatsApp group 'ਚ ਕਰਦੇ ਹੋ, ਯਾਰਾਂ ਵਾਲੇ 'ਚ ਵੀ ਕਰਿਆ ਕਰੋ। ਪਰ ਉਹ ਇਹ ਜ਼ਰੂਰ ਕਹਿਣਗੇ ਵੀ ਜਿਹੜੀਆਂ ਅਸ਼ਲੀਲ ਗੱਲਾਂ ਤੁਸੀਂ ਯਾਰਾਂ ਦੇ WhatsApp group 'ਚ ਕਰਦੇ ਹੋ, ਤੁਸੀਂ ਟੱਬਰ 'ਚ ਕਿਉਂ ਨਹੀਂ ਕਰਨ ਡਏ? ਬਾਲੀਵੁੱਡ ਦਾ ਖਾਸ ਕਰਕੇ ਪਿਛਲੇ ਸਮੇਂ ਦੇ ਵਿੱਚ ਜਦੋਂ ਤੋਂ OTT platform ਆ ਗਏ ਆ, ਇਸੇ ਗੱਲ ਤੇ ਜ਼ੋਰ ਲੱਗਾ ਕਿ ਸਮਾਜ ਦੇ ਵਿੱਚ ਵੱਧ ਤੋਂ ਵੱਧ ਵਲਗੈਰਿਟੀ ਲਿਆਂਦੀ ਜਾਵੇ, ਸਮਾਜ ਦੇ ਵਿੱਚ ਵੱਧ ਤੋਂ ਵੱਧ ਅਸ਼ਲੀਲਤਾ ਲਿਆਂਦੀ ਜਾਵੇ, ਗਾਲਾਂ ਨੂੰ ਨਾਰਮਲਾਈਜ਼ ਕੀਤਾ ਜਾਵੇ, ਮਾੜੀਆਂ ਚੰਗੀਆਂ ਗੱਲਾਂ ਨੂੰ ਨਾਰਮਲਾਈਜ਼ ਕੀਤਾ ਜਾਵੇ। ਜਿੱਥੇ ਇਮਤਿਆਜ਼ ਅਲੀ ਦਾ ਇਸ ਗੱਲ ਤੇ ਜ਼ੋਰ ਲੱਗਾ ਕਿ ਗੈਰ ਸਮਾਜਿਕ ਰਿਸ਼ਤਿਆਂ ਨੂੰ ਜਸਟੀਫਿਕੇਸ਼ਨ ਦਵਾਈ ਜਾਵੇ, ਪ੍ਰਵਾਨਗੀ ਦਵਾਈ ਜਾਵੇ, ਉੱਥੇ ਉਹਨੇ ਫਿਲਮ 'ਚ ਇਸ ਗੱਲ ਤੇ ਵੀ ਜ਼ੋਰ ਲਾਇਆ ਕਿ ਚਮਕੀਲੇ ਨੂੰ ਦਲਿਤਾਂ ਦਾ ਮਸੀਹਾ ਬਣਾ ਕੇ ਪੇਸ਼ ਕੀਤਾ ਜਾਵੇ, ਜਿਵੇਂ ਦਲਿਤਾਂ ਦੇ ਕੋਲ ਕੋਈ ਹੋਰ ਮਸੀਹਾ ਨਹੀਂ ਹੈਗਾ, ਕੋਈ ਸਿਆਣਾ ਬੰਦਾ ਨਹੀਂ ਹੈਗਾ। ਇਸ ਕਰਕੇ ਚਮਕੀਲੇ ਨੂੰ ਦੱਸਿਆ ਜਾਵੇ ਵੀ ਚਮਕੀਲਾ ਇੱਕੋ ਇੱਕ ਦਲਿਤਾਂ ਦਾ ਮਸੀਹਾ ਸੀ ਜਿਹਨੇ ਜਾਤ ਦੇ ਖਿਲਾਫ ਕੰਮ ਕੀਤਾ। ਪਹਿਲੀ ਗੱਲ ਤਾਂ ਇਹ ਵੀ ਚਮਕੀਲੇ ਦਾ ਉਹ ਕਿਹੜਾ ਕੰਮ ਸੀ ਜਿਹੜਾ ਉਹਨੇ ਜਾਤ ਐਕਟਿਵਿਸਟ ਬਣ ਕੇ, ਕਾਸਟ ਐਕਟਿਵਿਸਟ ਬਣ ਕੇ ਕੀਤਾ ਤੇ ਕਿਤੇ ਉਹਨੇ ਕਾਸਟ ਨੂੰ ਚੈਲੰਜ ਕੀਤਾ ਹੋਵੇ। ਫਿਰ ਫਿਲਮ ਦੇ ਵਿੱਚ ਇਹ ਪ੍ਰੋਪੇਗੈਂਡਾ ਦਿਖਾਇਆ ਗਿਆ ਕਿ ਚਮਕੀਲਾ ਚਮਾਰਾਂ ਦਾ ਮੁੰਡਾ ਸੀ ਤੇ ਉਹਨੇ ਜੱਟਾਂ ਦੀ ਕੁੜੀ ਅਮਰਜੋਤ ਦੇ ਨਾਲ ਵਿਆਹ ਕਰਵਾ ਲਿਆ, ਇਸ ਕਰਕੇ ਉਹਦੇ ਘਰ ਦੇ ਖੁਸ਼ ਨਹੀਂ ਹੈਗੇ ਜੱਟਾਂ ਦੇ, ਅਮਰਜੋਤ ਦੇ ਘਰ ਦੇ ਖੁਸ਼ ਨਹੀਂ ਹੈਗੇ। ਚਮਕੀਲਾ ਚਮਾਰਾਂ ਦਾ ਮੁੰਡਾ ਜ਼ਰੂਰ ਸੀ, ਪਰ ਅਮਰਜੋਤ ਜੱਟਾਂ ਦੀ ਕੁੜੀ ਨਹੀਂ ਹੈਗੀ, ਅਮਰਜੋਤ ਤਰਖਾਣਾਂ ਦੀ ਕੁੜੀ ਸੀ। ਸੋ ਚਮਕੀਲੇ ਨੂੰ ਜੇਕਰ ਤੁਸੀਂ ਕਾਸਟ ਐਕਟਿਵਿਸਟ ਬਣਾ ਕੇ ਪੇਸ਼ ਕਰਨਾ ਵਾ ਤੇ ਫਿਰ ਚਮਕੀਲੇ ਦਾ ਕੋਈ ਕੰਮ ਵੀ ਦਿਖਾਉਣਾ ਪੈਣਾ ਜਿਹੜਾ ਉਹਨੇ ਜਾਤ ਦਾ ਜਿਹੜੇ ਬੈਰੀਅਰ ਨੇ ਉਹਨਾਂ ਨੂੰ ਤੋੜਨ ਵਾਸਤੇ ਕੀਤਾ ਹੋਵੇ, ਆਪਣੀ ਜਾਤ ਨੂੰ ਉੱਚੀ ਚੁੱਕਣ ਵਾਸਤੇ ਕੋਈ ਉਹਨੇ ਐਸਾ ਕੰਮ ਕੀਤਾ ਹੋਵੇ। ਹੁਣ ਅਗਲੀ ਗੱਲ ਆਉਂਦੀ ਆ ਕਿ ਚਮਕੀਲੇ ਨੂੰ ਕਿਹਨੇ ਮਾਰਿਆ? ਚਮਕੀਲੇ ਨੂੰ ਖਾੜਕੂਆਂ ਨੇ ਮਾਰਿਆ ਗੰਦੇ ਗਾਣੇ ਗਾਉਣ ਕਰਕੇ, ਜਾਂ ਫਿਰ ਚਮਕੀਲੇ ਨੂੰ ਉਹਦੇ ਸਮਕਾਲੀ ਗਾਇਕਾਂ ਨੇ ਮਰਵਾਤਾ ਕਿਉਂਕਿ ਉਹਨਾਂ ਨੂੰ ਕੰਮ ਨਹੀਂ ਮਿਲਦਾ? ਖੈਰ, ਚਮਕੀਲੇ ਨੂੰ ਜਿਹਨੇ ਵੀ ਮਾਰਿਆ, ਪਰ ਕੀ ਚਮਕੀਲੇ ਦੀ ਮੌਤ ਸਹੀ ਸੀ?
ਹੁਣ ਜੇ ਆਪਾਂ ਵੇਖੀਏ ਤੇ ਅੱਜ ਦੇ ਸਮੇਂ ਦੇ ਵਿੱਚ ਸਿੱਧੂ ਮੂਸੇਵਾਲੇ ਵਰਗਾ ਗਾਇਕ, ਜਿਹੜੇ ਬੰਦੇ ਨੇ ਆਪਣੇ ਸਾਰੇ ਗਾਇਕੀ ਦੇ ਕਰੀਅਰ ਦੇ ਵਿੱਚ ਕਿਤੇ ਵੀ ਜਨਾਨੀਆਂ ਦੇ ਗੀਤ ਨਹੀਂ ਗਾਏ, ਕਿਤੇ ਵੀ ਜਨਾਨੀ ਨੂੰ ਆਬਜੈਕਟੀਫਾਈ ਨਹੀਂ ਕੀਤਾ, ਕਿਤੇ ਵੀ ਕੋਈ ਨਸ਼ਿਆਂ ਵਾਲਾ ਗਾਣਾ ਨਹੀਂ ਗਾਇਆ। ਹਾਲਾਂਕਿ ਆਪਾਂ ਨੂੰ ਇਹ ਪਤਾ ਕਿ ਅੱਜ ਦੇ ਦੌਰ ਦੇ ਵਿੱਚ ਨਸ਼ਿਆਂ ਨੂੰ ਛੱਡ ਕੇ ਤੇ ਜਨਾਨੀਆਂ ਨੂੰ ਛੱਡ ਕੇ, ਇਹ ਦੋ ਮੁੱਦੇ ਬੰਦਾ ਛੱਡ ਦੇ ਤੇ ਕੋਈ ਬੰਦਾ ਗਾਇਕ ਨਹੀਂ ਬਣ ਸਕਦਾ, ਪਰ ਫਿਰ ਵੀ ਉਹ ਬੰਦੇ ਦਾ ਸਾਰਾ ਕਰੀਅਰ ਗਾਇਕੀ ਦਾ, ਗੀਤਕਾਰੀ ਦਾ ਕਰੀਅਰ ਜਿਹੜਾ ਹੈ, ਉਹਦੇ ਵਿੱਚ ਆਪਾਂ ਨੂੰ ਕਿਤੇ ਵੀ ਜਨਾਨੀਆਂ ਦੇ ਉੱਤੇ ਗਾਏ ਗਾਣੇ ਜਾਂ ਨਸ਼ਿਆਂ ਦੇ ਉੱਤੇ ਗਾਏ ਗਾਣੇ ਨਹੀਂ ਲੱਭਦੇ। ਉਹ ਅਖੀਰਲੇ ਸਮੇਂ ਦੇ ਵਿੱਚ ਸਮਾਜਿਕ ਮੁੱਦਿਆਂ ਦੇ ਉੱਤੇ ਵੀ ਗੀਤ ਗਾਉਣ ਲੱਗ ਪਿਆ, ਜਿਹਦੇ ਕਰਕੇ ਉਹਦੀ ਮੌਤ ਹੋਈ। ਜੇ ਆਪਾਂ ਦੀਪ ਸਿੱਧੂ ਵੇਖੀਏ ਤੇ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਕਰਕੇ ਉਹਨੂੰ ਮਾਰ ਦਿੱਤਾ ਗਿਆ। ਜੇਕਰ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਗੱਲ ਕਰੀਏ ਤੇ ਉਹਨਾਂ ਨੂੰ ਸਮਾਜ ਦੇ ਮੁੱਦਿਆਂ ਬਾਰੇ, ਨਸ਼ਿਆਂ ਬਾਰੇ ਗੱਲ ਕਰਨ ਕਰਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ। ਆਪਾਂ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੀ ਗੱਲ ਕਰੀਏ, ਜਿਨ੍ਹਾਂ ਨੂੰ ਸਿੰਘਾਂ ਦੀ ਕਵਿਸ਼ਰੀ ਗਾਉਣ ਕਰਕੇ ਉਹਨਾਂ ਦੀ ਜ਼ਬਾਨ ਵੱਢ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਹੰਸਰਾਜ ਹੰਸ ਦੀ ਗੱਲ ਕਰੀਏ, ਜਿਹਨੂੰ ਪੱਤਾ ਪੱਤਾ ਸਿੰਘਾਂ ਦਾ ਵੈਰੀ ਗਾਉਣ ਕਰਕੇ ਕਈ ਕਿਸਮ ਦੀਆਂ ਧਮਕੀਆਂ ਆਈਆਂ ਸੀ ਤੇ ਹਾਲਾਂਕਿ ਸਿੱਖਾਂ ਨੇ ਉਹਨੂੰ ਨਵਾਜਿਆ ਵੀ ਇਹ ਚੀਜ਼ ਦੇ ਲਈ ਕਿ ਤੂੰ ਸਿੱਖਾਂ ਦੇ ਹੱਕਾਂ ਦੀ ਗੱਲ ਕੀਤੀ ਹੈ, ਤੂੰ ਸਿੱਖਾਂ ਦੇ ਦਰਦ ਦੀ ਗੱਲ ਕੀਤੀ ਹੈ। ਹੁਣ ਜੇਕਰ ਇਹਨਾਂ ਦੇ ਵਿੱਚੋਂ ਹੰਸਰਾਜ ਹੰਸ ਨੂੰ ਛੱਡ ਕੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡ ਕੇ ਬਾਕੀ ਬੰਦੇ ਜਿਹੜੇ ਆ, ਉਹ ਇਸ ਕਰਕੇ ਮਾਰੇ ਜਾ ਸਕਦੇ ਆ ਕਿਉਂਕਿ ਉਹ ਸਮਾਜ ਦੇ ਵਿੱਚ ਕੋਈ ਚੰਗੀ ਸੇਧ ਲਿਆਉਣਾ ਚਾਹੁੰਦੇ ਸੀ, ਸਮਾਜਿਕ ਕੰਮ ਕਰਨਾ ਚਾਹੁੰਦੇ ਸੀ, ਤੇ ਚਮਕੀਲਾ ਜਿਹੜਾ ਕਿ ਸਮਾਜ ਨੂੰ ਗੰਧਲਾ ਕਰਨ ਡਿਆ ਸੀ, ਉਹ ਕਿਉਂ ਨਹੀਂ ਮਾਰਿਆ ਜਾ ਸਕਦਾ? ਗਿਆਨੀ ਗੁਰਦਿੱਤ ਸਿੰਘ ਦੀ ਕਿਤਾਬ ਆ ਮੇਰਾ ਪਿੰਡ, ਜਿਹਦੇ ਵਿੱਚ ਉਹ ਇੱਕ ਕਿਰਦਾਰ ਦਾ ਜ਼ਿਕਰ ਕਰਦੇ ਆ, ਝਾਬੇ ਕਾ ਨਿਹਾਲਾ। ਉਹ ਦੱਸਦੇ ਆ ਕਿ ਝਾਬੇ ਕਾ ਨਿਹਾਲਾ ਜਿਹੜਾ ਉਹ ਪਿੰਡ ਦੀਆਂ ਧੂਣੀਆਂ ਦੀ ਸ਼ਾਨ ਹੁੰਦਾ। ਉਹ ਜਦੋਂ ਵੀ ਸਿਆਲ ਚੜ੍ਹਦਾ, ਜਦੋਂ ਪਿੰਡਾਂ ਦੇ ਵਿੱਚ ਧੂਣੀਆਂ ਲੱਗਦੀਆਂ, ਤੇ ਉਹ ਜਿਹੜੇ ਮੁਹੱਲੇ ਦੀ ਧੂਣੀ ਦੇ ਉੱਤੇ ਜਾ ਕੇ ਬਹਿ ਜਾਂਦਾ, ਉੱਥੇ ਸਭ ਤੋਂ ਵੱਧ ਇਕੱਠ ਹੁੰਦਾ, ਕਿਉਂਕਿ ਉਹਦੀਆਂ ਗੱਲਾਂ ਬਹੁਤ ਸਵਾਦਲੀਆਂ ਹੁੰਦੀਆਂ ਤੇ ਉਹਨੂੰ ਇਤਿਹਾਸ ਦੀ ਤੇ ਮਿਥਿਹਾਸ ਦੀ ਜਾਣਕਾਰੀ ਬਹੁਤ ਹੁੰਦੀ ਆ। ਇੱਕ ਵਾਰ ਉਹ ਕਿਸੇ ਧੂਣੀ ਤੇ ਬੈਠਾ ਪੂਰਨ ਭਗਤ ਦਾ ਕਿੱਸਾ ਸੁਣਾਉਣ ਡਿਆ ਹੁੰਦਾ ਤੇ ਉਹ ਦੱਸਣ ਡਿਆ ਹੁੰਦਾ ਕਿ ਕਿਵੇਂ ਪੂਰਨ ਭਗਤ ਦੇ ਉੱਤੇ ਉਹਦੀ ਮਤਰੇਈ ਮਾਂ ਮੋਹਿਤ ਹੋ ਜਾਂਦੀ ਆ। ਉਹ ਦੋਵਾਂ ਦੀ ਜਿਹੜੀ ਗੱਲਬਾਤ ਹੋਈ ਹੁੰਦੀ, ਉਹਨੂੰ ਦੱਸਣ ਡਿਆ ਹੁੰਦਾ। ਉਹਨਾਂ ਨੂੰ ਟੋਕ ਕੇ ਵਿੱਚੋਂ ਇੱਕ ਬੰਦਾ ਜਿਹੜਾ ਕਿ ਅਸ਼ਲੀਲ ਕਿਸਮ ਦਾ ਕੰਨ ਰਸ ਰੱਖਦਾ ਹੁੰਦਾ, ਉਹ ਇੱਕਦਮ ਬੋਲ ਪੈਂਦਾ ਕਿ ਇਹ ਤਾਂ ਪੂਰਨ ਭਗਤ ਹੀ ਜਿਹੜਾ ਨਾਂਹ ਕਰ ਗਿਆ, ਜੇ ਕਿਤੇ ਮੈਂ ਹੁੰਦਾ ਤੇ ਮੈਂ ਕਦੇ ਨਾਂਹ ਨਾ ਕਰਦਾ। ਉਹ ਕਹਿੰਦੇ ਆ ਵੀ ਜਿਹੜਾ ਝਾਬੇ ਕਾ ਨਿਹਾਲਾ ਸੀ, ਉਹ ਉੱਥੋਂ ਹੀ ਧੂਣੀ ਤੋਂ ਉੱਠ ਪਿਆ। ਉਹ ਕਹਿੰਦਾ ਵੀ ਤੁਹਾਨੂੰ ਸੁਣਨ ਦੀ ਤੇ ਤੁਹਾਨੂੰ ਧੂਣੀਆਂ ਦੀ ਮਰਿਆਦਾ ਨਹੀਂ ਪਤਾ, ਤੁਸੀਂ ਕਿੰਨੇ ਅਸ਼ਲੀਲ ਹੋ ਕਿ ਤੁਹਾਨੂੰ ਇਹ ਨਹੀਂ ਪਤਾ ਕਿ ਧੂਣੀ ਤੇ ਮੇਰੇ ਨੇੜੇ ਬਹਿ ਕੇ ਕਿਹੋ ਜਿਹੀ ਗੱਲ ਕਰਨੀ ਆ ਤੇ ਕਿਹੋ ਜਿਹੀ ਨਹੀਂ ਕਰਨੀ। ਮੈਂ ਤੁਹਾਨੂੰ ਭਗਤਾਂ ਦੇ ਕਿੱਸੇ ਸੁਣਾਉਣ ਡਿਆ ਤੇ ਤੁਹਾਡੇ ਮਨ ਦੇ ਵਿੱਚ ਅਸ਼ਲੀਲਤਾ ਚੱਲੀ ਜਾਂਦੀ ਆ, ਮੈਂ ਇਹ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦਾ। ਸੋ ਕਹਿੰਦੇ ਆ ਵੀ ਉਦੋਂ ਬਾਅਦ ਉਹ ਬੰਦਾ ਕਦੇ ਵੀ ਪਿੰਡ ਦੀ ਧੂਣੀ ਦੇ ਉੱਤੇ ਨਹੀਂ ਬੈਠਾ। ਹੁਣ ਜਦੋਂ ਦਿਲਜੀਤ ਵਰਗੇ ਤੇ ਚਮਕੀਲੇ ਵਰਗੇ ਗਾਇਕਾਂ ਤੇ ਇਮਤਿਆਜ਼ ਅਲੀ ਵਰਗੇ ਡਾਇਰੈਕਟਰਾਂ ਦਾ ਕੰਮ ਕਿਸੇ ਦੀ ਧੂਣੀ ਦੀ ਪਵਿੱਤਰ ਮਰਿਆਦਾ ਭੰਗ ਕਰੂਗਾ ਤੇ ਉਹ ਧੂਣੀ ਵਾਲੇ ਜ਼ਰੂਰ ਵਿਰੋਧ ਕਰਨਗੇ। ਜਦੋਂ ਇਹਨਾਂ ਬੰਦਿਆਂ ਦੇ ਕੰਮ ਆਪਣੀ ਗੱਲ ਨੂੰ ਸਾਰੀਆਂ ਧੂਣੀਆਂ ਦੀ ਗੱਲ ਬਣਾਉਣ ਦੀ ਕੋਸ਼ਿਸ਼ ਕਰਨਗੇ ਤੇ ਹਰੇਕ ਧੂਣੀ ਵਾਲਾ ਵਿਰੋਧ ਕਰੂਗਾ, ਕਿਉਂਕਿ ਹਰੇਕ ਦੀ ਧੂਣੀ ਦਾ ਆਪੋ ਆਪਣਾ ਡੈਕੋਰਮ ਆ, ਆਪੋ ਆਪਣੀ ਮਰਿਆਦਾ ਵਾ।
ਇੱਕ ਗੱਲ ਹੋਰ ਕਿ ਜਦੋਂ ਵੀ ਕੋਈ ਸਮਾਜ ਦੇ ਵਿੱਚ ਇਦਾਂ ਦਾ ਮਸਲਾ ਆਉਂਦਾ ਤੇ ਬਹੁਤ ਸਾਰੇ ਕੰਟੈਂਟ ਕ੍ਰੀਏਟਰ, ਟਿਕਟੋਕਰ, ਕਈ ਇਦਾਂ ਦੇ ਜਿਹੜੇ ਆਪਣੀਆਂ ਜਨਾਨੀਆਂ ਨੂੰ ਨਚਾ ਕੇ ਪੈਸਾ ਕਮਾਉਣ ਡਏ ਆ ਤੇ ਕਈ ਜਨਾਨੀਆਂ ਵੀ ਇਦਾਂ ਦੀਆਂ ਜਿਹੜੀਆਂ ਧੱਕੇ ਨਾਲ ਆਪਣੇ ਬੰਦਿਆਂ ਨੂੰ ਨਚਾ ਕੇ ਪੈਸਾ ਕਮਾਉਣ ਡਈਆਂ ਨੇ, ਉਹ ਇਹੋ ਜਿਹੇ ਸੀਰੀਅਸ ਤੇ ਸੰਵੇਦਨਸ਼ੀਲ ਮਸਲਿਆਂ ਦੇ ਉੱਤੇ ਐਕਸਪਰਟ ਬਣ ਜਾਂਦੇ ਆ ਤੇ ਫਿਰ ਉਹ ਸਮਾਜ ਨੂੰ ਸਲਾਹਾਂ ਦੇਣ ਲੱਗ ਪੈਂਦੇ ਆ ਕਿ ਵੇਖੋ ਕਿਹੜੀ ਚੀਜ਼ ਸਹੀ ਆ ਤੇ ਕਿਹੜੀ ਗਲਤ ਆ। ਜਿਹੜਾ ਕੰਮ ਤੁਸੀਂ ਕਰਦੇ ਹੋ, ਆਲਰੇਡੀ ਸਮਾਜ ਵਾਸਤੇ ਗਲਤ ਆ। ਸੋ ਤੁਹਾਡਾ ਦਿਮਾਗੀ ਦਾਇਰਾ ਐਡਾ ਵੱਡਾ ਨਹੀਂ ਹੈਗਾ ਕਿ ਤੁਸੀਂ ਸਮਾਜ ਦੇ ਸੀਰੀਅਸ ਮਸਲਿਆਂ ਨੂੰ ਹੱਥ ਪਾ ਸਕੋ ਤੇ ਉਹਨਾਂ ਦੇ ਉੱਤੇ ਸਮਾਜ ਨੂੰ ਗਿਆਨ ਦੇ ਸਕੋ ਕਿ ਕਿਹੜੀ ਚੀਜ਼ ਚੰਗੀ ਆ ਤੇ ਕਿਹੜੀ ਬੁਰੀ ਆ। ਸੋ ਮਿਹਰਬਾਨੀ ਕਰਕੇ ਤੁਸੀਂ ਆਪਣੇ ਦਾਇਰੇ ਦੇ ਵਿੱਚ ਰਿਹਾ ਕਰੋ।